ਹਾਂਜੀ ਬਾਬਾ, ਜੋ ਅੱਜ ਧਾਰੀਵਾਲ ਸ਼ਹਿਰ ਦੇ ਵਿੱਚ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਬੜੀਆਂ ਸ਼ਰਧਾ ਨਾਲ, ਉਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਹਾਂਜੀ, ਹਰ ਸਾਲ ਦੀ ਤਰ੍ਹਾਂ ਨਾਲ ਸਾਰੀਆਂ ਸੰਗਤਾਂ ਧਾਰੀਵਾਲ ਸ਼ਹਿਰ ਦੀਆਂ, ਲਾਗੋਂ ਨਾਲ ਦੇ ਪਿੰਡਾਂ ਦੀਆਂ ਆ ਕਰਕੇ ਤੇ ਬੜੇ ਸ਼ਰਧਾ ਭਾਵਨਾ ਦੇ ਨਾਲ ਹੁਣੇ ਪਾਲਕੀ ਸਾਹਿਬ ਇੱਥੋਂ ਗੁਜ਼ਰੀ ਆ। ਸਾਡੇ ਦਫ਼ਤਰ ਸਬ ਡਿਵੀਜ਼ਨ ਧਾਰੀਵਾਲ ਬਿਜਲੀ ਬੋਰਡ ਦੀ ਪੀਐਸਪੀਸੀਐਲ ਦਫ਼ਤਰ ਇੱਥੇ ਜਿਹੜੀ ਸਬ ਡਿਵੀਜ਼ਨ ਆ, ਉਹਦੀ ਅੱਗੋਂ ਦੀ ਗੁਜ਼ਰਿਆ ਆ। ਤੇ ਇੱਕ ਹੋਰ ਖੁਸ਼ੀ ਦੀ ਗੱਲ, ਪ੍ਰਕਾਸ਼ ਪੁਰਬ ਜਿਹੜਾ ਇਹ ਤੇ ਖੁਸ਼ੀ ਦੀ ਗੱਲ ਹੈ ਹੀ ਹੈ, ਨਾਲ ਦੀ ਨਾਲ ਨਾ ਸਾਡੇ ਇਸ ਦਫ਼ਤਰ ਦੇ ਵਿੱਚ ਨਵੇਂ ਐਸਡੀਓ ਸਾਹਿਬ ਸਾਡੇ ਸ੍ਰੀ ਜਤਿੰਦਰ ਸ਼ਰਮਾ ਜੀ ਉਹ ਆਏ ਨੇ। ਸੋ ਬੜੇ ਹੀ ਮਿਲਾਪੜੇ ਸੁਭਾਅ ਦੇ। ਮੈਂ ਇਲਾਕੇ ਦੇ ਖਪਤਕਾਰਾਂ ਨੂੰ ਬੇਨਤੀ ਕਰਾਂਗਾ ਕਿ ਕੋਈ ਵੀ ਆਪਣਾ ਕੰਮ ਹੈ ਨਾ, ਬਿਨਾਂ ਝਿਜਕ ਆ ਕੇ ਤੇ ਇਹਨਾਂ ਕੋਲ ਕਰਵਾਉਣ ਦੀ ਉਹ ਖੇਚਲਾ ਕਰਨ। ਕਿਸੇ ਨੂੰ ਵੀ ਕਿਸੇ ਕੰਮ ਦੀ ਕਰਾਉਣ ਦੇ ਵਿੱਚ ਕੋਈ ਵੀ ਤੋਟ ਨਹੀਂ ਆਊਗੀ, ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏਗਾ। ਸੋ ਮੈਂ ਸਤਿਕਾਰਯੋਗ ਸ੍ਰੀ ਜਤਿੰਦਰ ਸ਼ਰਮਾ ਜੀ ਉਹਨਾਂ ਦੀ ਭੇਟ ਆਪ ਜੀ ਨਾਲ ਕਰਾਉਣਾ ਚਾਹੁੰਦਾ।
ਹਾਂਜੀ ਐਸਡੀਓ ਸਾਹਿਬ, ਜੋ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਹੀ ਤੁਸੀਂ ਆਪਣਾ ਧਾਰੀਵਾਲ ਸ਼ਹਿਰ ਦੇ ਵਿੱਚ ਐਸਡੀਓ ਸਾਹਿਬ ਦਾ ਅਹੁਦਾ ਸੰਭਾਲਿਆ, ਉਸ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਬੰਸ ਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੀਂ ਪਾਤਸ਼ਾਹੀ, ਉਹਨਾਂ ਦਾ ਤਿੰਨ ਸੌ ਪੰਜਾਹਵਾਂ ਜਨਮ ਦਿਹਾੜਾ ਅੱਜ ਧਾਰੀਵਾਲ ਸਮੂਹ ਜਿਹੜੇ ਹੈ ਤਬਕੇ ਨੇ, ਸਮੂਹ ਸਮੁਦਾਇ ਜਿਹੜੇ ਆ, ਉਹਨਾਂ ਨੇ ਰਲ ਕੇ ਬੜੇ ਹੀ ਭਾ- ਭਾਗਾਂ ਭਰਿਆ ਦਿਨ ਹੈ ਜਿਹੜਾ, ਉਸ ਨੂੰ ਬੜੀ ਖੁਸ਼ੀ ਨਾਲ ਜਿਹੜਾ ਹੈ ਨਗਰ ਕੀਰਤਨ ਦੇ ਰੂਪ ਵਿੱਚ ਮਨਾਇਆ ਹੈ। ਅੱਜ ਪਾਵਰਕਾਮ ਦਫ਼ਤਰ ਵੱਲੋਂ ਇਸ ਨਗਰ ਕੀਰਤਨ ਨੂੰ ਜਿਹੜਾ ਹੈ ਚਾਹ ਤੇ ਬਿਸਕੁਟ ਦੇ ਲੰਗਰ ਦੇ ਨਾਲ ਨਵਾਜਿਆ ਗਿਆ ਹੈ ਔਰ ਨਗਰ ਕੀਰਤਨ ਦਾ ਦਰਸ਼ਨ ਕਰਕੇ ਸਮੂਹ ਬਿਜਲੀ ਸਟਾਫ ਜਿਹੜਾ ਹੈ, ਬਿਜਲੀ ਕਰਮਚਾਰੀ ਨੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੇ ਨੇ। ਔਰ ਮੈਂ ਆਪ ਜੀ ਦੇ ਚੈਨਲ ਰਾਹੀਂ ਸਭ ਜਿਹੜੇ ਮਾਈ ਭਾਈ ਹੈ, ਸਭ ਨੂੰ ਬੇਨਤੀ ਕਰਦਾ ਹਾਂ ਕਿ ਉਹ ਇਹ ਪੰਜ ਤਰੀਕ ਦਾ ਜਿਹੜਾ ਜਨਮ ਦਿਹਾੜਾ ਹੈ, ਉਸ ਨੂੰ ਸਾਰੇ ਰਲ ਮਿਲ ਕੇ ਸ਼ਰਧਾ ਭਾਵਨਾ ਦੇ ਨਾਲ, ਖੁਸ਼ੀ ਦੇ ਨਾਲ ਜਿਹੜਾ ਹੈ ਰਲ ਮਿਲ ਕੇ ਮਨਾਉਣ ਔਰ ਆਪਣਾ ਜਿਹੜਾ ਹੈ ਪਿਆਰ ਮੁਹੱਬਤ ਜਿਹੜਾ ਹੈ ਉਸ ਨੂੰ ਵਧਾਉਣ ਜੀ।
ਜੋ ਅੱਜ ਧਾਰੀਵਾਲ ਸ਼ਹਿਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਪੂਰਾ ਧਾਰੀਵਾਲ ਸ਼ਹਿਰ ਜਿਹੜਾ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਪੁਰਬ ਦੀਆਂ ਅਹ, ਨਗਰ ਕੀਰਤਨ ਕੱਢ ਰਿਹਾ। ਸਾਰਾ ਧਾਰੀਵਾਲ ਸ਼ਹਿਰ ਸਵਾਗਤ ਕਰ ਰਿਹਾ ਪੁਰਬ ਦਾ ਤਿਆਰੀਆਂ ਨਾਲ, ਬਹੁਤ ਅੱਛਾ। ਔਰ ਗੁਰੂ ਗੋਬਿੰਦ ਸਿੰਘ ਜੀ ਬਾਰੇ ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੇ ਆਪਣਾ ਸਰਬੰਸ ਜਿਹੜਾ ਹੈਗਾ ਭਾਰਤ ਲਈ, ਹਿੰਦੂ ਧਰਮ ਲਈ, ਸਿੱਖ ਧਰਮ ਲਈ ਵਾਰਤਾ। ਇਹਦੇ ਨਾਲ ਨਾਲ ਉਹਨਾਂ ਨੇ ਭਾਰਤ ਦੇ ਵਿੱਚ ਇੱਕ ਬਹੁਤ ਵੱਡਾ ਸਮਾਜਿਕ ਪਰਿਵਰਤਨ ਲਿਆਂਦਾ। ਸਮਾਜਿਕ ਪਰਿਵਰਤਨ ਦੇ ਨਾਲ ਰਾਜਨੀਤਿਕ ਪਰਿਵਰਤਨ ਵੀ ਆਇਆ। ਉਹਨਾਂ ਨੇ ਗਰੀਬ ਲੋਕ, ਜਿਹੜੇ ਦੱਬੇ ਕੁਚਲੇ ਲੋਕ ਸੀਗੇ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਏਡਾ ਵੱਡਾ ਪਰਿਵਰਤਨ ਲਿਆਂਦਾ ਕਿ ਭਾਰਤ ਬੁਲੰਦੀਆਂ ਤੇ ਜਾਏਗਾ, ਸਿੱਖਾਂ ਦੇ ਨਾਲ ਨਾਲ ਭਾਰਤ ਬੁਲੰਦੀਆਂ ਤੇ ਜਾਏਗਾ। ਸੋ ਮੈਂ ਸਾਰਿਆਂ ਨੂੰ ਸ੍ਰੀ ਗੁਰੂ ਅਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਪੁਰਬ ਦੀਆਂ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।